ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਅਕਾਲ ਪੁਰਖ ਜੀਆਂ ਦਾ ਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਸ਼ਰਨ ਵਿੱਚ ਖਾਲਸਾ ਜੀ ਸਭੇ ਸੁੱਖ ਹਨ। ਸਭ ਸੁੱਖ ਮਹਾਰਾਜ ਦੇ ਚਰਨਾਂ ਵਿੱਚੋਂ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੇ ਚਰਨਾਂ ਦੀ ਦਾਸੀ ਹੈ ਮਾਇਆ, ਜਿਨ੍ਹਾਂ ਦੇ ਚਰਨਾਂ ਦੀ ਦਾਸੀ ਹਨ ਖਾਲਸਾ ਜੀ ਦੇਵੀ ਦੇਵਤੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਣੀ ਪੈ ਜਾਈਏ, ਜਿਹੜੀ ਕੋਈ ਇੱਛਾ ਹੋਵੇਗੀ ਸੱਚੇ ਪਾਤਸ਼ਾਹ ਆਪਣੇ ਆਪ ਪੂਰੀ ਕਰਨਗੇ। ਮਹਾਰਾਜ ਸਮਰੱਥ ਨੇ, ਧੰਨ ਗੁਰੂ ਜੀ ਮਹਾਰਾਜ ਵਰਗਾ ਹੋਰ ਕੋਈ ਨਹੀਂ ਖਾਲਸਾ ਜੀ। ਜੇ ਕੋਈ ਆਪਣਾ ਦੁੱਖ ਲੈ ਕੇ ਮਹਾਰਾਜ ਦੀ ਸ਼ਰਣੀ ਆਵੇ ਤੇ ਸਤਿਗੁਰੂ ਜੀਆਂ ਨੂੰ ਨਿਮਰ ਹੋ ਕੇ ਖਾਲਸਾ ਜੀ ਪ੍ਰੇਮਾਂ ਸਹਿਤ ਹੋ ਕੇ ਭਾਵਨੀ ਰੱਖ ਕੇ ਸ਼ਰਧਾ ਰੱਖ ਕੇ ਸੁਣਾਵੇ, ਸੱਚੇ ਪਾਤਸ਼ਾਹ ਮਹਾਰਾਜ ਉਹ ਦੁੱਖ ਨੂੰ ਜ਼ਰੂਰ ਦੂਰ ਕਰਦੇ, ਮਹਾਰਾਜ ਸੁੱਖ ਵਰਤਾ ਦਿੰਦੇ। ਪਰ ਖਾਲਸਾ ਜੀ ਅਫਸੋਸ, ਸਾਨੂੰ ਮਹਾਰਾਜ ਦੀ ਸ਼ਰਨ ਵਿੱਚ ਆਉਣਾ ਨਹੀਂ ਆਉਂਦਾ, ਸਾਨੂੰ ਮਹਾਰਾਜ ਅੱਗੇ ਅਰਦਾਸ ਕਰਨੀ ਨਹੀਂ ਆਉਂਦੀ, ਸਾਨੂੰ ਸਤਿਗੁਰੂ ਮਹਾਰਾਜ ਦਾ ਅਦਬ ਭੈ ਸਤਿਕਾਰ ਧਾਰਨਾ ਨਹੀਂ ਆਉਂਦਾ, ਤਾਂ ਕਰਕੇ ਸਾਡੀਆਂ ਅਰਦਾਸਾਂ ਵੀ ਪੂਰੀਆਂ ਨਹੀਂ ਹੁੰਦੀਆਂ। ਸੋ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਅਕਾਲ ਪੁਰਖ ਦਾ ਰੂਪ ਨੇ। ਵਾਰ-ਵਾਰ ਇਹ ਗੱਲ ਕਹਿਣਾ ਹਾਂ, ਕਿਉਂਕਿ ਮੈਂ ਇਹ ਗੱਲ ਨਹੀਂ ਕਿ ਮੈਂ ਸਤਿਗੁਰੂ ਜੀਆਂ ਦਾ ਸਿੱਖ ਹਾਂ ਜਾਂ ਸਤਿਗੁਰੂ ਮੇਰੇ ਗੁਰੂ ਨੇ ਤੇ ਮੈਂ ਝੂਠੀ ਵਡਿਆਈ ਕਰਦਾ ਹਾਂ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਦੀ ਸੱਚੀ ਵਡਿਆਈ ਕਰਨੀ ਚਾਹੀਦੀ ਹੈ, ਜੋ ਕਿ ਸੱਚੀ ਹੈ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹਨ। ਖਾਲਸਾ ਜੀ ਸੰਸਾਰ ਭਟਕ ਰਿਹਾ ਹੈ, ਥਾਂ ਥਾਂ ਤੇ ਭਟਕ ਰਿਹਾ, ਥਾਂ ਥਾਂ ਤੇ ਮੱਥੇ ਟੇਕ ਰਿਹਾ, ਸਿਰ ਮਾਰ ਰਿਹਾ, ਪਰ ਕਿਸੇ ਪ੍ਰਕਾਰ ਕੋਈ ਸੁੱਖ ਪ੍ਰਾਪਤ ਨਹੀਂ ਹੋ ਰਿਹਾ। ਉਹ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਲੋਕਾਂ ਨੂੰ ਨਹੀਂ ਪਤਾ ਵੀ ਸੱਚਾ ਕੌਣ ਹੈ, ਸੁੱਚਾ ਕੌਣ ਹੈ, ਸਮਰੱਥ ਕੌਣ ਹੈ। ਜਿਵੇਂ ਖਾਲਸਾ ਜੀ ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਲੁਬਾਣਾ, ਜਦੋਂ ਖਾਲਸਾ ਜੀ ਮਹਾਰਾਜ ਜੀਆਂ ਨੇ ਉਹਦਾ ਬੇੜਾ ਬੰਨੇ ਲਾਇਆ ਸੀ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸੁੱਖੀਆਂ ਹੋਈਆਂ 500 ਮੋਹਰਾਂ ਚੜਾਉਣ ਵਾਸਤੇ ਬਾਬਾ ਬਕਾਲਾ ਸਾਹਿਬ ਪਹੁੰਚਿਆ ਤੇ ਖਾਲਸਾ ਜੀ 22 ਜਿਹੜੇ ਪਖੰਡੀ ਸਨ ਉਹਨਾਂ ਨੇ ਆਪਣੀਆਂ ਮੰਜੀਆਂ ਲਾ ਲਈਆਂ ਸੀ, ਆਪਣੀਆਂ ਗੱਦੀਆਂ ਲਾ ਲਈਆਂ ਸੀ ਮੋਹਰਾਂ ਦੇ ਲਾਲਚ ਵਿੱਚ ਆ ਕੇ। ਤੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਖਾਲਸਾ ਜੀ ਪੰਜ ਪੰਜ ਮੋਹਰਾਂ ਦਾ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਤੇ ਕਿਸੇ ਨੇ ਨਹੀਂ ਕਿਹਾ ਕਿ ਭਾਈ ਮੇਰੀਆਂ ਬਾਕੀ ਮੋਹਰਾਂ ਦੇ, ਕਿਉਂਕਿ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ 500 ਸੁੱਖੀਆਂ ਸੀ, ਜੇ ਪੂਰੇ ਹੁੰਦੇ ਤੇ ਫੇਰ ਹੀ ਮੰਗਦੇ ਨਾ। ਇਸੇ ਪ੍ਰਕਾਰ ਖਾਲਸਾ ਜੀ ਅੱਜ ਸੰਸਾਰ ਵਿੱਚ ਥਾਂ ਥਾਂ ਦੱਬੀ ਪਖੰਡੀ ਬੈਠੇ ਨੇ। ਕੋਈ ਕਹਿੰਦਾ ਮੈਂ ਫਲਾਣਾ ਪੀਰ ਹਾਂ, ਕੋਈ ਕਹਿੰਦਾ ਮੈਂ ਫਲਾਣਾ ਮਸਤ ਹਾਂ, ਕੋਈ ਖਾਲਸਾ ਜੀ ਪਾਣੀ ਦੇ ਗਲਾਸ ਵਿੱਚ ਉਂਗਲਾਂ ਪਾ ਪਾ ਦਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਹਨੂਮਾਨ ਬਣਿਆ ਹੋਇਆ ਕੇਲੇ ਖਾਈ ਜਾਂਦਾ ਪਾਗਲਾਂ ਵਾਂਗੂ, ਤੇ ਕੋਈ ਖਾਲਸਾ ਜੀ ਲੰਡੇ ਬੁੱਚੇ ਬੰਦੇ ਮਾਤਾ ਬਣੇ ਹੋਏ ਨੇ। ਇਹਨਾਂ ਨੂੰ ਕੀ ਪਤਾ ਪਰਮੇਸ਼ਰ ਦੀਆਂ ਸ਼ਕਤੀਆਂ ਦਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਸ਼ਕਤੀਆਂ ਦਾ ਇਹ ਕੀ ਭੇਦ ਜਾਣਦੇ ਨੇ? ਉੱਦਾਂ ਦੇ ਅੱਗੇ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਸਮਝ ਹੀ ਨਹੀਂ। ਜੇ ਖਾਲਸਾ ਜੀ ਭਾਈ ਮੱਖਣ ਸ਼ਾਹ ਲੁਬਾਣਾ ਵੀ ਭੋਲਾ ਭਾਲਾ ਹੁੰਦਾ ਤੇ ਖਾਲਸਾ ਜੀ 500 ਮੋਹਰਾਂ ਉਹਨਾਂ ਸਾਰਿਆਂ ਅੱਗੇ ਰੱਖ ਕੇ ਤੁਰ ਜਾਂਦਾ, ਪਰ ਨਹੀਂ, ਉਹ ਸੁਚੇਤ ਸੀ, ਉਹਦੇ ਅੰਦਰ ਮਹਾਰਾਜ ਦੀ ਖੁਸ਼ੀ ਸੀ, ਉਹਦੇ ਅੰਦਰ ਪ੍ਰੇਮ ਸੀ। ਉਹ ਚਾਹੁੰਦਾ ਸੀ ਵੀ ਮੈਂ 500 ਮੋਹਰਾਂ ਮਹਾਰਾਜ ਮੇਰੇ ਕੋਲੋਂ ਮੰਗਣ, ਮੈਂ ਉਹਨਾਂ ਨੂੰ ਦੇਵਾਂ। ਤੇ ਜਿਸ ਵੇਲੇ ਖਾਲਸਾ ਜੀ ਬਾਈਆਂ ਦੇ ਬਾਈ ਭੁਗਤਾ ਦਿੱਤੇ ਤੇ ਉੱਥੇ ਪੁੱਛਿਆ ਵੀ ਇੱਥੇ ਕੋਈ ਹੋਰ ਵੀ ਰਹਿੰਦਾ ਹੈ? ਤੇ ਕਿਸੇ ਨੇ ਦੱਸਿਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਬਾਰੇ ਕੀ ਬੋਲਿਆ, ਕਹਿੰਦੇ ਨੇ ਇੱਕ ਮਸਤਾਨਾ ਜਿਹਾ ਰਹਿੰਦਾ ਇੱਥੇ ਗੁਫਾ ਦੇ ਵਿੱਚ, ਭੋਰੇ ਦੇ ਵਿੱਚ, ਉਹਨਾਂ ਨੂੰ ਮਿਲ ਲਓ। ਜਿਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਉੱਥੇ 5 ਮੋਹਰਾਂ ਰੱਖੀਆਂ, ਸਤਿਗੁਰੂ ਦੀਨ ਦੁਨੀ ਦੇ ਮਾਲਕ ਅੱਗੋਂ ਆਪਣੇ ਸੋਹਣੇ ਮੁਖ ਤੋਂ ਬੋਲਦੇ ਨੇ, ਕੀ ਗੱਲ ਭਾਈ, ਤੇਰੇ ਵਾਸਤੇ ਅਸੀਂ ਮੋਢਿਆਂ ਤੇ ਕਿੱਲ ਖਾਈਏ ਤੇ ਤੂੰ 500 ਸੁੱਖ ਕੇ ਸਾਨੂੰ 5 ਦੇਵੇਂ? ਸਾਨੂੰ ਤੇਰੀਆਂ ਮੋਹਰਾਂ ਦਾ ਲਾਲਚ ਨਹੀਂ ਹੈ, ਪਰ ਜੋ ਤੂੰ ਸੁੱਖਿਆ ਉਹ ਤੇ ਪੂਰਾ ਕਰ। ਤੇ ਫਿਰ ਖਾਲਸਾ ਜੀ 500 ਮੋਹਰਾਂ ਮਹਾਰਾਜ ਅੱਗੇ ਰੱਖ ਕੇ ਤੇ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ ਸੀ, ਗੁਰੂ ਲਾਧੋ ਰੇ, ਵੀ ਗੁਰੂ ਲੱਭ ਪਿਆ ਹੈ। ਕਿਉਂਕਿ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਅਲੋਪ ਹੋਏ, ਮਹਾਰਾਜ ਜੀ ਨੇ ਬੋਲ ਬੋਲਿਆ ਸੀ ਵੀ ਬਾਬਾ ਨਗਰ ਬਸੇ ਬਕਾਲੇ, ਕਿ ਖਾਲਸਾ ਜੀ ਹੁਣ ਅੱਗੇ ਜਿਹੜੀ ਗੁਰਤਾ ਗੱਦੀ ਹੈ ਬਾਬੇ ਬਕਾਲੇ ਵਿੱਚ ਵੱਸਦੀ, ਪਰ ਪਤਾ ਨਹੀਂ ਸੀ ਕੌਣ ਹੈ। ਤੇ ਖਾਲਸਾ ਜੀ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਤਿਆਗ ਦੀ ਮੂਰਤ, ਬੈਰਾਗ ਦੀ ਮੂਰਤ, ਪਾਤਸ਼ਾਹਾਂ ਦੇ ਪਾਤਸ਼ਾਹ, ਉਹਨਾਂ ਨੂੰ ਖਾਲਸਾ ਜੀ ਭਾਈ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਬਾਰੇ ਰੌਲਾ ਪਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਜੀ ਨੂੰ ਲੱਭਿਆ। ਤੇ ਖਾਲਸਾ ਜੀ ਪਖੰਡੀਆਂ ਦੇ ਉੱਥੇ ਮੂੰਹ ਕਾਲੇ ਹੋ ਗਏ, ਪਰ ਉਹ ਕੁਝ ਅੱਜ ਹੋ ਰਿਹਾ। ਥਾਂ ਥਾਂ ਤੇ ਆਪੋ ਆਪਣੀਆਂ ਝੁੱਗੀਆਂ ਪਾ ਕੇ, ਆਪੋ ਆਪਣੀਆਂ ਮਜ਼ਾਰਾਂ ਬਣਾ ਕੇ ਬੈਠੇ ਨੇ ਧੰਨ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ। ਪਰ ਉਹਨਾਂ ਨੂੰ ਇਹ ਭੁੱਲ ਗਿਆ ਕਿ ਜਿਸ ਵੇਲੇ ਸਮਾਂ ਆਵੇਗਾ, ਜਦੋਂ ਖਾਲਸਾ ਜੀ ਹੜ੍ਹ ਆਉਂਦਾ ਹੈ ਨਾ, ਹੜ੍ਹ ਉਹ ਮਾੜੀਆਂ ਚੀਜ਼ਾਂ ਨੂੰ ਤੇ ਖੜਦਾ ਖੜਦਾ ਹੈ, ਨਾਲ ਇਹੋ ਜਿਹੇ ਪਖੰਡੀਆਂ ਨੂੰ ਪਹਿਲਾਂ ਡੋਬਦਾ। ਉਹ ਨਹੀਂ ਵੇਂਹਦਾ ਮੇਰੇ ਅੱਗੇ ਕੀ ਆ ਰਿਹਾ। ਸੋ ਜਿਸ ਵੇਲੇ ਵਾਹਿਗੁਰੂ ਜੀ ਦੀ ਕਿਰਤੀ ਫੈਲੇਗੀ ਨਾ, ਜਿਸ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਤਾਪ ਫੈਲੇਗਾ, ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਦੇ ਤਮਾਸ਼ਿਆਂ ਨੂੰ ਵੇਖ ਰਹੇ, ਇਹ ਸਾਡੀਆਂ ਕਰਤੂਤਾਂ ਨੂੰ ਮਹਾਰਾਜ ਵੇਖ ਰਹੇ ਨੇ। ਪਰ ਜਿਸ ਵੇਲੇ ਸਮਾਂ ਆ ਗਿਆ, ਜਿਸ ਵੇਲੇ ਉਸ ਵਾਹਿਗੁਰੂ ਜੀ ਦੀ ਮਿਹਰ ਵਰਤੀ, ਉਸ ਵੇਲੇ ਖਾਲਸਾ ਜੀ ਇਹਨਾਂ ਕਿਸੇ ਨੇ ਨਹੀਂ ਲੱਭਣਾ। ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦਾ ਜਿਹੜਾ ਉਹ ਸਮਾਂ ਹੋਣਾ ਇਹਨਾਂ ਪਿੱਛੇ ਗਾਲਿਆ, ਉਹ ਸਾਰਾ ਵਿਅਰਥ ਗਵਾ ਲੈਣਾ। ਤੇ ਖਾਲਸਾ ਜੀ ਮੌਤ ਆ ਜਾਣੀ ਹੈ। ਮੌਤ ਨੇ ਫਿਰ ਜਦੋਂ ਜਿੱਥੇ ਖੜਨਾ, ਉੱਥੇ ਜਾ ਕੇ ਇਹਨਾਂ ਦੱਬੀਆਂ ਪਖੰਡੀਆਂ ਨੂੰ ਵੀ ਬੰਨਿਆ ਹੋਣਾ ਤੇ ਤੁਹਾਨੂੰ ਵੀ ਬੱਝਣਾ ਪੈਣਾ। ਇਸ ਕਰਕੇ ਭਾਈ ਪੂਰੇ ਗੁਰੂ ਦੀ ਸ਼ਰਨ ਪੈ ਜਾਵੋ, ਪੂਰੇ ਗੁਰੂ ਨੂੰ ਆਪਣਾ ਗੁਰੂ ਸਮਝੋ, ਪੂਰੇ ਗੁਰੂ ਦੀ ਬਾਣੀ ਪੜ੍ਹੋ, ਪੂਰੇ ਗੁਰੂ ਦੀ ਬਾਣੀ ਵਿੱਚੋਂ ਤੁਹਾਨੂੰ ਸਭ ਕੁਝ ਮਿਲੇਗਾ। ਖਾਲਸਾ ਜੀ ਵੱਡੇ ਵੱਡੇ ਕ੍ਰਿਸਚਨ ਲੋਕ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਉਹਨੇ ਕੋਈ ਪਖੰਡ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ। ਉਹਨਾਂ ਦੀਆਂ ਚਰਚਾਂ ਦੇ ਵਿੱਚ ਵੇਖੋ ਕਿਤੇ ਜਾ ਕੇ, ਕੋਈ ਉਹਨਾਂ ਦੇ ਪਖੰਡ ਨਹੀਂ ਹੁੰਦਾ, ਕੋਈ ਇਹੋ ਜਿਹਾ ਬੋਲ ਨਹੀਂ ਬੋਲਦੇ। ਤੇ ਖਾਲਸਾ ਜੀ, ਪੰਜਾਬ ਦੇ ਲੋਕ ਜਿਨ੍ਹਾਂ ਨੂੰ ਕ੍ਰਿਸਚਨ ਧਰਮ ਬਾਰੇ ਕੋਈ ਨੌਲੇਜ ਨਹੀਂ, ਇੱਕ ਬਾਈਬਲ ਦੀ ਬੁੱਕ ਲੈ ਕੇ ਖਾਲਸਾ ਜੀ, ਉਹ ਜਿਹੜੀ ਉਹਨਾਂ ਦੀ ਧਾਰਮਿਕ ਬੁੱਕ ਹੈ, ਉਹ ਚੋਂ ਪੜ੍ਹ ਪੜ੍ਹ ਕੇ ਤੇ ਕਈ ਤਰ੍ਹਾਂ ਦੇ ਪਖੰਡ ਖਾਲਸਾ ਜੀ ਹੱਥ ਲਾਉਂਦੇ ਨੇ, ਇਦਾਂ ਤੜਫਦੇ ਨੇ ਜਿੱਦਾਂ ਪਤਾ ਨਹੀਂ ਕੀ ਹੋ ਗਿਆ। ਕੋਈ ਕਹਿੰਦਾ ਇਹ ਪਹਿਲਾਂ ਬੋਲਦਾ ਨਹੀਂ, ਹੁਣ ਇਹ ਬੋਲਣ ਲੱਗ ਪਿਆ। ਇਹ ਮਾਤਾ ਨੂੰ ਸ਼ੁਰੂ ਤੋਂ ਜਮਾਂਦਰੂ ਇਹ ਲੱਕ ਖੜਿਆ ਸੀ, ਅਸੀਂ ਤੋਰਤਾ। ਇਹੋ ਜਿਹੇ ਪਖੰਡ ਨਾ ਕਰੋ। ਉਹ ਪਰਮੇਸ਼ਰ ਸਾਰਿਆਂ ਨੂੰ ਤੋਰ ਸਕਦਾ ਹੈ। ਪਰਮੇਸ਼ਰ ਲੰਗੜੇ ਲੂਲਿਆਂ ਨੂੰ ਤੋਰ ਸਕਦਾ ਹੈ, ਪਰਮੇਸ਼ਰ ਗੂੰਗਿਆਂ ਨੂੰ ਬੁਲਾ ਸਕਦਾ ਹੈ, ਪਰ ਇਹ ਪਖੰਡਵਾਦ ਨਾ ਫੈਲਾਵੋ, ਉਹਨਾਂ ਨੂੰ ਸੱਚੇ ਪਰਮੇਸ਼ਰ ਨਾਲ ਜੋੜੋ, ਵਾਹਿਗੁਰੂ ਉਹਨਾਂ ਤੇ ਕਿਰਪਾ ਕਰੇਗਾ। ਪਰ ਖਾਲਸਾ ਜੀ, ਇਹ ਜਿਹੜਾ ਝੂਠ ਤੂਫਾਨ ਹੱਥ ਲਾਉਣਾ ਤੇ ਦੂਰ ਦੂਰ ਜਾ ਕੇ ਮਾਈਆਂ ਡਿੱਗਦੀਆਂ ਨੇ, ਇਹੋ ਜਿਹਾ ਕੀ ਚੱਕਰ ਹੈ? ਉਹਨਾਂ ਨੂੰ ਕਹੋ ਹਾਂ ਵੀ ਭਾਈ ਆ ਕੀ ਸਾਡੇ ਵਿੱਚ ਜੁਰਤ ਨਹੀਂ ਹੈਗੀ? ਉਹਨਾਂ ਦੇ ਜਾ ਕੇ ਕਹੋ, ਭਾਈ ਮੈਂ ਖੜਦਾ, ਜੇ ਤੂੰ ਮੈਨੂੰ ਇੰਚ ਵੀ ਹਿਲਾ ਕੇ ਵਿਖਾ ਦੇਵੇਂ ਤੇ ਮੈਂ ਤੇਰੀ ਸ਼ਕਤੀ ਨੂੰ ਮੰਨ ਜੂੰਗਾ ਵੀ ਤੇਰੇ ਵਿੱਚ ਕੋਈ ਬਲ ਹੈ। ਉਹ ਖਾਲਸਾ ਜੀ, ਬੰਦਾ ਕਦੇ ਰੱਬ ਨਹੀਂ ਬਣ ਸਕਦਾ। ਬੰਦੇ ਦੇ ਅੰਦਰ ਪਰਮੇਸ਼ਰ ਦੀ ਸ਼ਕਤੀ ਪੂਰੀ ਨਹੀਂ ਸਮਾ ਸਕਦੀ। ਉਹ ਉਹਨਾਂ ਵਿੱਚ ਸਮਾਉਂਦੀ ਹੈ ਜਿਹੜੇ ਗੁਪਤ ਬੈਠੇ ਨੇ। ਜਿਨ ਹਰ ਪਾਇਆ ਤਿਨੇ ਛਪਾਇਆ। ਖਾਲਸਾ ਜੀ, ਉਹ ਛਪਾ ਕੇ ਬੈਠੇ ਨੇ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਜੋਤ ਕੰਮ ਕਰ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਪ੍ਰਗਟ ਹੋ ਜਾਂਦਾ, ਵਾਹਿਗੁਰੂ ਪ੍ਰਗਟ ਹੋ ਜਾਂਦਾ, ਉਹ ਗੁਪਤ ਵਸਦੇ ਨੇ, ਪਖੰਡੀ ਨਹੀਂ ਬਣਦੇ। ਸੋ ਮੈਂ ਵਾਰ-ਵਾਰ ਇਹ ਗੱਲਾਂ ਕਹਿਣਾ ਹਾਂ ਕਿ ਉਹ ਨਾ ਹੋਵੇ ਸਮਾਂ ਹੱਥੋਂ ਚਲਾ ਜਾਵੇ ਤੇ ਖਾਲਸਾ ਜੀ ਕੁਝ ਵੀ ਸਾਨੂੰ ਹਾਸਲ ਨਾ ਹੋਵੇ। ਗੁਰੂ ਦੀ ਸ਼ਰਨ ਪੈ ਜਾਈਏ, ਗੁਰੂ ਦੇ ਚਰਨੀ ਲੱਗ ਜਾਈਏ, ਗੁਰੂ ਕੋਲੋਂ ਸਿੱਖੀ ਮੰਗ ਲਈਏ, ਗੁਰੂ ਬਣਨ ਦੀ ਕੋਸ਼ਿਸ਼ ਨਾ ਕਰੀਏ। ਸੰਸਾਰ ਸਾਰਾ ਗੁਰੂ ਬਣਨਾ ਚਾਹੁੰਦਾ ਹੈ, ਚੇਲਾ ਕੋਈ ਬਣ ਕੇ ਰਾਜੀ ਨਹੀਂ। ਸਾਰੇ ਖਾਲਸਾ ਜੀ ਉਸਤਾਦ ਬਣਨਾ ਚਾਹੁੰਦੇ ਨੇ, ਸਿੱਖਿਆ ਵਾਲਾ ਕੋਈ ਬਣ ਕੇ ਰਾਜੀ ਨਹੀਂ। ਹਰ ਕੋਈ ਗੁਰੂ ਬਣਨਾ ਚਾਹੁੰਦਾ, ਸਿੱਖ ਬਣ ਕੇ ਕੋਈ ਰਾਜੀ ਨਹੀਂ। ਖਾਲਸਾ ਜੀ, ਬਾਬਾ ਜੀ, ਬਾਬਾ ਭਾਈ ਪਾਰੋ ਜੁਲਕਾ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਵੇਲੇ ਖਾਲਸਾ ਜੀ ਆਪਣੇ ਖਾਲਸੇ ਪੰਥ ਵਿੱਚ ਜੇ ਕੋਈ ਕਿਸੇ ਨੂੰ ਪੁੱਛੇ, ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਕਿ ਪਰਮਹੰਸ ਕੌਣ ਹੈ ਸਿੱਖਾਂ ਦੇ ਵਿੱਚ? ਖਾਲਸਾ ਜੀ, ਪਰਮਹੰਸ ਅਵਸਥਾ ਹੈ ਤੇ ਭਾਈ ਪਾਰੋ ਜੁਲਕਾ ਨੇ ਪਾਈ ਹੈ, ਜਿਹੜੇ ਕਿ ਡੱਲੇ ਪਿੰਡ ਦੇ ਸੀ ਤੇ ਮਹਾਰਾਜ ਦੇ ਨਿਤਾ ਪ੍ਰਤ ਦਰਸ਼ਨ ਕਰਨ ਆਉਂਦੇ ਸੀ। ਤੇ ਬਹੁਤ ਖਾਲਸਾ ਜੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ, ਧੰਨ ਗੁਰੂ ਅਮਰਦਾਸ ਮਹਾਰਾਜ ਦਾ ਰੂਪ ਇੱਕ ਹੀ ਹੋ ਚੁੱਕੇ ਸਨ। ਇੰਨੀ ਬੰਦਗੀ ਉਹਨਾਂ ਨੇ ਕੀਤੀ, ਇੰਨਾ ਪ੍ਰੇਮ ਕੀਤਾ। ਤੇ ਖਾਲਸਾ ਜੀ ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਹੋਏ, ਮਹਾਰਾਜ ਜੀਆਂ ਨੇ ਭਾਈ ਪਾਰੋ ਜੁਲਕਾ ਨੂੰ ਇਕੱਲਿਆਂ ਆਵਾਜ਼ ਮਾਰੀ ਕਿ ਭਾਈ ਪਾਰੋ ਜੁਲਕਾ ਜੀ ਗੱਲ ਸੁਣੋ। ਤੇ ਭਾਈ ਪਾਰੋ ਜੁਲਕਾ ਨੇ ਜਾ ਕੇ ਖਾਲਸਾ ਜੀ ਮੱਥਾ ਮਹਾਰਾਜ ਦੇ ਚਰਨਾਂ ਤੇ ਟੇਕਿਆ। ਸਤਿਗੁਰੂ ਜੀ ਉਹਦੇ ਦੋਵੇਂ ਹੱਥ ਫੜ ਕੇ ਕਹਿੰਦੇ, ਭਾਈ ਪਾਰੋ ਜੁਲਕਾ, ਅਸੀਂ ਚਾਹੁੰਦੇ ਆ ਆਪਣੀ ਗੁਰਿਆਈ ਤੈਨੂੰ ਦੇ ਦਈਏ, ਮੈਂ ਚਾਹੁੰਦਾ ਹਾਂ, ਮਹਾਰਾਜ ਕਹਿੰਦੇ ਅਸੀਂ ਚਾਹੁੰਦੇ ਹਾਂ ਤੂੰ ਹੁਣ ਅੱਗੇ ਸਿੱਖ ਪੰਥ ਵਿੱਚ ਆ ਸੰਗਤਾਂ ਦਾ ਅੱਗੇ ਗੁਰੂ ਬਣੇ, ਤੂੰ ਇਹਨਾਂ ਨੂੰ ਉਪਦੇਸ਼ ਦੇਵੇਂ, ਤੂੰ ਸਾਡੇ ਨਾਲ ਮਿਲ ਚੁੱਕਾ, ਤੇਰਾ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਿਹਾ। ਭਾਈ ਪਾਰੋ ਜੁਲਕਾ ਕੀ ਕਹਿਣਾ ਹੈ, ਤੈਨੂੰ ਗੁਰਿਆਈ ਦੇਣੀ ਚਾਹੁੰਦੇ ਹਾਂ ਅਸੀਂ। ਤੇ ਖਾਲਸਾ ਜੀ, ਜੇ ਉਹ ਸਾਡੇ ਵਰਗਾ ਸਿੱਖ ਹੁੰਦਾ ਉਹਨੇ ਕਹਿਣਾ ਮਹਾਰਾਜ ਜੀ ਠੀਕ ਹੈ, ਗੁਰਤਾ ਗੱਦੀ ਦੇ ਦਿਓ ਮੈਨੂੰ। ਪਰ ਨਹੀਂ, ਉਹ ਗੁਰੂ ਕੇ ਸਿੱਖ ਗੁਰੂ ਕੇ ਲਾਲ ਸਨ। ਭਾਈ ਪਾਰੋ ਜੁਲਕਾ ਨੇ ਮਹਾਰਾਜ ਜੀਆਂ ਦੇ ਹੱਥ ਹਸਤ ਕਮਲ ਆਪਣੇ ਹੱਥਾਂ ਵਿੱਚ ਘੁੱਟ ਲਏ। ਕਹਿੰਦੇ ਸਤਿਗੁਰੂ ਜੀ ਮੈਨੂੰ ਬਖਸ਼ ਦਿਓ, ਮਹਾਰਾਜ ਮੈਨੂੰ ਦੇਣਾ ਤੇ ਸਿੱਖੀ ਪੱਦ ਦਿਓ, ਮੈਂ ਸਿੱਖੀ ਲੈਣੀ ਚਾਹੁੰਦਾ, ਮੈਂ ਤੁਹਾਡਾ ਸਿੱਖ ਬਣ ਕੇ ਰਹਿਣਾ ਚਾਹੁੰਦਾ, ਗੁਰਸਿੱਖ ਬਣ ਕੇ ਰਹਿਣਾ ਚਾਹੁੰਦਾ। ਸੱਚੇ ਪਾਤਸ਼ਾਹ ਗੁਰਿਆਈ ਗੁਰੂ ਸਤਿਗੁਰੂ ਨੂੰ ਸੋਭਦੀ ਹੈ, ਸਿੱਖਾਂ ਨੂੰ ਨਹੀਂ ਸੋਭਦੀ। ਜਿਹੜੀ ਸਤਿਗੁਰੂ ਦੀ ਵਸਤੂ ਹੈ ਉਹ ਸਤਿਗੁਰੂ ਦੇ ਹਿੱਸੇ ਹੀ ਆਉਂਦੀ ਹੈ। ਮਹਾਰਾਜ ਮੈਨੂੰ ਗੁਰਸਿੱਖੀ ਬਖਸ਼ੋ, ਮੈਂ ਸਿੱਖੀ ਲੈਣੀ ਚਾਹੁੰਦਾ ਹਾਂ। ਤੇ ਸਤਿਗੁਰੂ ਮਹਾਰਾਜ ਜੀਆਂ ਨੇ ਖੁਸ਼ ਹੋ ਕੇ ਕਿਹਾ, ਭਾਈ ਪਾਰੋ ਜੁਲਕਾ ਜੇ ਤੂੰ ਸਿੱਖੀ ਚਾਹੁੰਦਾ ਹੈ ਨਾ, ਜਾਂ ਫਿਰ ਘਰ ਜਾ ਕੇ ਸਰੀਰ ਤਿਆਗ ਦੇ ਤੇ ਸਾਡੇ ਵਿੱਚ ਮਿਲ ਜਾ, ਸਾਡੇ ਵਿੱਚ ਇੱਕ ਮਿੱਕ ਹੋ ਜਾ। ਤੇ ਭਾਈ ਪਾਰੋ ਜੁਲਕਾ ਨੇ ਉਵੇਂ ਹੀ ਕੀਤਾ ਸੀ। ਤੇ ਖਾਲਸਾ ਜੀ ਅੱਜ ਜਿਹੜਾ ਕੋਈ ਉੱਠਦਾ ਆ ਰਾਜਸਥਾਨ ਦੀਆਂ ਵੀਡੀਓ ਆਉਂਦੀਆਂ, ਨਿੱਕੇ ਨਿੱਕੇ ਨਿਆਣੇ ਕੋਈ ਖੇਸੀ ਲੈ ਕੇ ਕੰਬਲ ਲੈ ਕੇ ਕੰਬੀ ਜਾਂਦਾ, ਪਤਾ ਨਹੀਂ ਉਹਦੇ ਵਿੱਚ ਕਿਹੜਾ ਬਾਬਾ ਆਉਂਦਾ। ਇੰਨਾ ਪਖੰਡ ਖਾਲਸਾ ਜੀ ਇਕੱਲੇ ਪੰਜਾਬ ਵਿੱਚ ਨਹੀਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਵਿੱਚ ਵੀ ਗੰਦ ਪਿਆ ਹੋਇਆ, ਪੰਜਾਬ ਦੇ ਵਿੱਚ ਵੀ ਗੰਦ ਪਾ ਦਿੱਤਾ ਇਹਨਾਂ ਲੋਕਾਂ ਨੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੀ ਰਜ਼ਾ ਨੂੰ ਨਹੀਂ ਸਮਝਦੇ। ਉਹ ਭਲਿਓ ਮਹਾਰਾਜ ਕਲਗੀਧਰ ਸਵਾਮੀ ਜੀ ਦੇ ਬੋਲ ਨੇ, ਮਹਾਰਾਜ ਜੀਆਂ ਨੇ ਬੋਲਣੇ ਕੀਤੇ ਆ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਇਹ ਸੰਸਾਰ ਦੇ ਵਿੱਚ ਕਲਯੁਗ ਦਾ ਐਸਾ ਪ੍ਰਭਾਵ ਹੋਵੇਗਾ, ਘਰ ਘਰ ਵਿੱਚ ਗੁਰੂ ਬਣੇਗੇ। ਜੇ ਘਰ ਵਿੱਚ ਚਾਰ ਜੀ ਨੇ, ਚਾਰੇ ਗੁਰੂ ਹੋਣਗੇ, ਚੇਲਾ ਕੋਈ ਨਹੀਂ ਹੋਵੇਗਾ। ਹਰ ਕੋਈ ਦੀ ਆਪਣੀ ਮੱਤ ਹੋਊਗੀ। ਹਰ ਬੰਦਾ ਘਰ ਵਿੱਚ ਇਹ ਕਹੂਗਾ ਮੇਰੀ ਚੱਲੇ, ਬੀਬੀਆਂ ਕਹਿਣਗੀਆਂ ਮੇਰੀ ਮੰਨਣ, ਬੰਦੇ ਕਹਿਣਗੇ ਮੇਰੀ ਮੰਨਣ। ਸੋ ਭਾਈ ਇਹੋ ਜਿਹਾ ਘਰ ਵਿੱਚ ਵਰਤਾਰਾ ਚੱਲੇਗਾ। ਇਸ ਕਰਕੇ ਇਹ ਪਖੰਡ ਫੈਲ ਰਿਹਾ, ਇਹ ਤੋਂ ਬਚੋ, ਮਹਾਰਾਜ ਦੀ ਬਾਣੀ ਨਾਲ ਜੁੜੋ। ਸਤਿਗੁਰੂ ਜੀ ਨੇ ਪਹਿਲਾਂ ਹੀ ਇਹ ਦੱਸਣਾ ਕੀਤਾ ਸੀ ਵੀ ਕਲਯੁਗ ਦੇ ਵਿੱਚ ਜਿਹੜੇ ਬਹੁਤ ਪਖੰਡੀ ਹੋਣਗੇ, ਚੇਲੇ ਘੱਟ ਹੋਣਗੇ, ਗੁਰੂ ਬਹੁਤੇ ਹੋਣਗੇ। ਤੇ ਖਾਲਸਾ ਜੀ ਝਾਤ ਮਾਰੋ, ਹਰ ਕੋਈ ਤੇ ਗੁਰੂ ਬਣਿਆ ਫਿਰਦਾ, ਚਿਲਮਾਂ ਪੀਂਦੇ ਨੇ, ਸਿਗਰਟਾਂ ਪੀਂਦੇ ਨੇ, ਅਸੀਂ ਗੁਰੂ ਹਾਂ। ਧੰਨ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦਾ ਰੂਪ ਨੇ। ਮਹਾਰਾਜ ਨੇ ਸਾਰੀ ਧਰਤੀ ਦਾ ਭ੍ਰਮਣ ਕੀਤਾ ਹੈ, ਸਾਰੀ ਧਰਤੀ ਮਹਾਰਾਜ ਨੇ ਘੁੰਮੀ ਹੈ ਚੱਲ ਕੇ ਸਤਿਗੁਰੂ ਜੀ ਨੇ। ਮਹਾਰਾਜ ਜੀਆਂ ਨੇ ਕਿਹੜੀ ਚਿਲਮ ਪੀਤੀ, ਮਹਾਰਾਜ ਨੇ ਕੀ ਕੁਝ ਖਾਧਾ, ਇਹੋ ਜਿਹਾ ਕੁਝ ਖਾਧਾ? ਭਾਈ ਇਹ ਪਖੰਡ ਕਰਦੇ ਨੇ ਨਾ, ਪਖੰਡ ਫੈਲਾਇਆ। ਉਹੋ ਜਿਹੇ ਲੋਕ ਅੱਗੇ ਨੇ ਜਿਹੜੇ ਮੂਰਖਾਂ ਦੇ ਮੂਰਖ ਭੇਡਾਂ ਜਿਹੜੀਆਂ ਇਹਨਾਂ ਪਿੱਛੇ ਲੱਗ ਜਾਂਦੀਆਂ। ਓਏ ਪਰਮੇਸ਼ਰ ਤੋਂ ਡਰੋ, ਵਾਹਿਗੁਰੂ ਜੀ ਤੋਂ ਡਰੋ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪ੍ਰਤਾਪ ਤੇ ਆਉਂਦਾ ਨਾ, ਬੀਰ ਰਸ ਚ ਆਉਂਦਾ, ਉਦੋਂ ਇਹੋ ਜਿਹਿਆਂ ਨੂੰ ਅੱਗੇ ਲਾ ਕੇ ਖੜਦਾ।
ਤੇ ਭਾਈ ਆਪਣਾ ਬਚਾਅ ਚਾਹੁੰਦੇ ਹੋ ਤੇ ਮਹਾਰਾਜ ਦੀ ਬਾਣੀ ਨਾਲ ਜੁੜ ਜਾਓ, ਮਹਾਰਾਜ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜੇ ਬਹੁਤਾ ਨਹੀਂ ਪੜ੍ਹ ਸਕਦੇ, ਇੱਕ ਜਪਜੀ ਸਾਹਿਬ ਦਾ ਪਾਠ ਹੀ ਸੁਣ ਲਿਆ ਕਰੋ, ਮੂਲ ਮੰਤਰ ਦਾ ਪਾਠ ਕਰ ਲਿਆ ਕਰੋ। ਨਹੀਂ ਕੱਖ ਕਰਨ ਜੋਗੇ ਤੇ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰੋ। ਮਹਾਰਾਜ ਤੁਹਾਡੇ ਮੁਖੋਂ ਨਿਕਲੇ ਹੋਏ ਵਾਹਿਗੁਰੂ ਦਾ ਵੀ ਖਾਲਸਾ ਜੀ ਤੁਹਾਨੂੰ ਬਲ ਬਖਸ਼ਣਗੇ, ਫਲ ਬਖਸ਼ਣਗੇ, ਸੁੱਖ ਬਖਸ਼ਣਗੇ। ਸੋ ਮਹਾਰਾਜ ਦਇਆ ਕਰਨ। ਅੱਜ ਵੇਖੋ ਸੰਸਾਰ ਦਾ ਕੀ ਹਾਲ ਹੈ। ਹੁਣ ਇੱਕ ਬੇਨਤੀ ਨਾਲ ਹੋਰ ਕਰ ਦਵਾਂ ਖਾਲਸਾ ਜੀ, ਜਿਹੜੇ ਕਈ ਕਹਿੰਦੇ ਅਸੀਂ ਅਰਦਾਸਾਂ ਵੀ ਬਹੁਤ ਕਰ ਲਈਆਂ, ਬੜਾ ਕੁਛ ਕਰ ਲਿਆ, ਸ਼ਹੀਦੀ ਦੇਗਾਂ ਵੀ ਕਰਾ ਲਈਆਂ, ਹੋਰ ਵੀ ਬਈ ਕੁਛ ਕਰ ਲਿਆ, ਪਰ ਸਾਡੇ ਕਾਰਜ ਨਹੀਂ ਹੋ ਰਹੇ। ਦੇਖੋ ਭਾਈ, ਇਸ ਧਰਤੀ ਦੇ ਉੱਤੇ ਬਹੁਤ ਕੁਛ ਮਾੜਾ ਹੋਣ ਵਾਲਾ, ਕੁਛ ਨਾ ਕੁਛ ਇਹੋ ਜਿਹਾ ਪ੍ਰਭਾਵ ਹੈ। ਜਿਸ ਵੇਲੇ ਕੋਈ ਇਹੋ ਜਿਹਾ ਸਮਾਂ ਧਰਤੀ ਤੇ ਆਉਂਦਾ ਹੈ ਨਾ, ਉਸ ਵੇਲੇ ਉਹ ਸਾਰਿਆਂ ਨੂੰ ਲਪੇਟੇ ਵਿੱਚ ਲੈਂਦਾ। ਕਈ ਜਦੋਂ ਕੋਈ ਮੈਂ ਅੱਗੇ ਵੀ ਕਿਹਾ ਕਿ ਜਦੋਂ ਹੜ੍ਹ ਆਉਂਦਾ, ਉਹ ਮਾੜੀਆਂ ਚੀਜ਼ਾਂ ਨੂੰ ਤੇ ਖੜਦਾ ਖੜਦਾ ਨਾਲ ਚੰਗੀਆਂ ਨੂੰ ਵੀ ਧੂ ਲੈਂਦਾ, ਉਹਨਾਂ ਤੇ ਵੀ ਪ੍ਰਭਾਵ ਪਾ ਜਾਂਦਾ। ਸੋ ਇਸੇ ਪ੍ਰਕਾਰ ਇਹ ਜਿਹੜਾ ਸਮਾਂ ਕੋਈ ਇਹੋ ਜਿਹਾ ਚੱਲ ਰਿਹਾ ਹੈ, ਉਹ ਸਮੇਂ ਦੇ ਵਿੱਚ ਖਾਲਸਾ ਜੀ ਜਿਹਦਾ ਹੁਣ ਪਿਛਲੇ ਕੋਈ 30 ਸਾਲਾਂ ਦਾ, ਕੋਈ 50 ਦਾ, ਕੋਈ 60 ਦਾ, ਕੋਈ 20 ਦਾ, ਸੋ ਪਿਛਲੀ ਸਾਰੀ ਉਮਰ 'ਚ ਕਦੇ ਵਾਹਿਗੁਰੂ ਆਖਿਆ ਨਹੀਂ, ਹੁਣ ਬਿਪਤਾ ਪੈ ਗਈ ਹੈ ਤੇ ਵਾਹਿਗੁਰੂ ਵਾਹਿਗੁਰੂ ਆਖਣ ਲੱਗ ਪਏ ਆ, ਅਰਦਾਸਾਂ ਕਰਾਉਣ ਲੱਗ ਪਏ ਆ। ਹੁਣ ਏਡੀ ਛੇਤੀ ਏਡਾ ਪ੍ਰਭਾਵ ਝੱਲਿਆ ਨਹੀਂ ਜਾਣਾ। ਉਹ ਆਉਣ ਵਾਲਾ ਮਾੜਾ ਸਮਾਂ ਤੁਹਾਡੇ ਸਿਰ ਤੇ ਖੜਾ ਹੈ, ਸਾਡੇ ਸਿਰ ਤੇ ਖੜਾ ਹੈ, ਉਹ ਸਮੇਂ ਦਾ ਵੀ ਪ੍ਰਭਾਵ ਹੈ ਖਾਲਸਾ ਜੀ। ਜਿਵੇਂ ਕੋਈ ਬੱਦਲੀ ਚੜ੍ਹ ਕੇ ਆਉਂਦੀ ਹੈ ਉਹ ਸਾਰਿਆਂ ਤੇ ਛਾਂ ਪਾਉਂਦੀ ਹੈ ਨਾ, ਹਨੇਰਾ ਪਾਉਂਦੀ ਹੈ। ਇਹ ਸਮਾਂ ਚੜ੍ਹ ਕੇ ਆਇਆ, ਇਹ ਮਾੜਿਆਂ ਵਾਸਤੇ ਤਾਂ ਬਹੁਤਾ ਮਾੜਾ ਹੈ, ਪਰ ਚੰਗਿਆਂ ਵਾਸਤੇ ਵੀ ਇਹ ਥੋੜ੍ਹਾ ਮਾੜਾ ਬਣ ਕੇ ਆਊਗਾ, ਕਿਉਂਕਿ ਭਾਈ ਚੰਗੇ ਵੀ ਮਹਾਰਾਜ ਨਾਲ ਜੁੜੇ ਨਹੀਂ, ਸਤਿਗੁਰੂ ਜੀ ਨਾਲ ਜੁੜੇ ਨਹੀਂ। ਸੋ ਭਾਈ ਮਹਾਰਾਜ ਦੀ ਸ਼ਰਨ ਲੈ ਲਓ। ਹੁਣ ਪੈਸੇ ਧੇਲੇ ਮੰਗਣੇ ਬੰਦ ਕਰੋ, ਮਹਾਰਾਜ ਕੋਲੋਂ ਇਹ ਮੰਗੋ, ਮਹਾਰਾਜ ਅਸੀਂ ਗੁਰਸਿੱਖੀ ਜੀਵਨ ਚਾਹੁੰਦੇ ਹਾਂ, ਸਾਨੂੰ ਗੁਰਸਿੱਖੀ ਦਿਓ, ਮਹਾਰਾਜ ਦਇਆ ਕਰੋ। ਨਹੀਂ ਤੇ ਖਾਲਸਾ ਜੀ ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ, ਪਤਾ ਨਹੀਂ ਪਾਣੀ ਦਾ ਪੱਧਰ ਵਧਣ ਕਰਕੇ ਇੱਥੇ ਹੜ੍ਹ ਆਉਣਗੇ, ਇਹ ਧਰਤੀ ਪਾਣੀ ਨਾਲ ਗਰਸੀ ਜਾਵੇਗੀ ਜਾਂ ਕੁਝ ਹੋਰ ਹੋਵੇਗਾ, ਪਰ ਹੋਵੇਗਾ ਜ਼ਰੂਰ, ਇਸ ਧਰਤੀ ਤੇ ਕਾਲ ਜ਼ਰੂਰ ਪਵੇਗਾ। ਸੋ ਇਹੋ ਜਿਹਾ ਸਮਾਂ ਪਹਿਲਾਂ ਵੀ ਬਹੁਤ ਵਾਰ ਆਇਆ ਤੇ ਹੁਣ ਵੀ ਖਾਲਸਾ ਜੀ ਆਵੇਗਾ। ਮਹਾਰਾਜ ਕੋਲੋਂ ਸੁੱਖ ਮੰਗੀਏ, ਮਹਾਰਾਜ ਕੋਲੋਂ ਅੰਮ੍ਰਿਤ ਵੇਲਾ ਮੰਗੀਏ, ਅੰਮ੍ਰਿਤ ਦੀ ਦਾਤ ਮੰਗੀਏ, ਮਹਾਰਾਜ ਕੋਲੋਂ ਨਾਮ ਮੰਗ ਲਈਏ। ਸੱਚੇ ਪਾਤਸ਼ਾਹ ਕੋਲੋਂ ਨਾਮ ਮੰਗਾਂਗੇ ਤੇ ਖਾਲਸਾ ਜੀ ਸਾਡਾ ਕੁਝ ਬਚਾਅ ਹੋ ਜਾਵੇਗਾ, ਨਹੀਂ ਤੇ ਹੋਰ ਕਿਸੇ ਪ੍ਰਕਾਰ ਕੋਈ ਜਿਹੜਾ ਹੈ ਬਚਾਅ ਨਹੀਂ। ਸੋ ਮਹਾਰਾਜ ਦਇਆ ਕਰਨ। ਜਿਹੜੀ ਅੱਜ ਦੀ ਹੱਡ ਬੀਤੀ ਖਾਲਸਾ ਜੀ ਆਈ ਹੈ, ਮਹਾਰਾਜ ਦੀ ਕਿਰਪਾ ਸਦਕਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਰਹਿਮਤ ਕਿਰਪਾ ਸਦਕਾ, ਆਓ ਖਾਲਸਾ ਜੀ ਸਰਵਣ ਕਰੀਏ। ਖਾਲਸਾ ਜੀ ਇਹ ਹੱਡ ਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਵੀਰ ਕਹਿੰਦਾ ਮੈਂ ਗੁਰੂ ਘਰ ਵੀ ਸੇਵਾ ਕਰਦਾ ਸਾਂ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਸੇਵਾ ਕੀਤੀ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਸੇਵਾ ਕਰਦਾ ਹੁੰਦਾ ਸਾਂ। ਕਹਿੰਦੇ ਵੀ ਕੀ ਕੌਤਕ ਹੋਇਆ, ਕੋਈ ਇਹੋ ਜਿਹੀ ਮੇਰੇ ਨਾਲ ਖੇਡ ਵਰਤੀ, ਮੈਨੂੰ ਪਹਿਲਾਂ ਨਹੀਂ ਪਤਾ ਲੱਗਾ, ਪਰ ਬਾਅਦ ਵਿੱਚ ਪਤਾ ਲੱਗਾ ਵੀ ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ। ਫਿਰ ਮੈਨੂੰ ਝਲਕਾਰੇ ਵੀ ਉਹਨਾਂ ਦੇ ਜਿੱਦਾਂ ਵੱਜਣ ਲੱਗ ਪਏ, ਕੋਈ ਰੂਹ ਇੱਦਾਂ ਨਜ਼ਰ ਆਉਣ ਲੱਗ ਪਈ, ਪਰ ਪਹਿਲਾਂ ਨਹੀਂ ਪਤਾ ਲੱਗਾ ਵੀ ਕੀ ਕਹਾਣੀ ਸੀ। ਉਹ ਵੀਰ ਕਹਿੰਦਾ ਮੈਂ ਸ਼ੁਰੂ ਤੋਂ ਸੁਣਾਉਣਾ, ਐਵੇਂ ਕਹਿੰਦਾ ਖੇਡ ਵਰਤੀ। ਕਹਿੰਦੇ ਵੀ ਮੈਂ ਨਾ ਪਾਠ ਕਰਦਾ ਹੁੰਦਾ ਸਾਂ ਪੰਜ ਬਾਣੀਆਂ ਦਾ, ਮੈਂ ਕਦੇ ਨਹੀਂ ਛੱਡਿਆ।
ਵੀ ਜਦੋਂ ਮੈਂ ਸੇਵਾ ਕਰਨੀ, ਉਸ ਤੋਂ ਬਾਅਦ ਮੈਂ ਪੰਜ ਬਾਣੀਆਂ ਦਾ ਪਾਠ ਸ਼ੁਰੂ ਕਰ ਲਿਆ। ਮੇਰਾ ਬਾਪੂ ਕਰਦਾ ਹੁੰਦਾ ਸੀ, ਉਹਦੇ ਤੋਂ ਸਾਨੂੰ ਵੀ ਆਦਤ ਪੈ ਗਈ। ਸੰਥਿਆ ਮੇਰੀ ਹੋਈ ਹੋਈ ਸੀ, ਮੈਂ ਪੰਜ ਬਾਣੀਆਂ ਦਾ ਸਵੇਰੇ ਪਾਠ ਕਰਨਾ, ਰਹਿਰਾਸ ਦਾ ਪਾਠ ਸ਼ਾਮ ਨੂੰ ਕਰਨਾ ਤੇ ਕੀਰਤਨ ਸੋਹਿਲਾ ਪੜ੍ਹ ਕੇ ਹੀ ਸੌਣਾ। ਇੰਨਾ ਪਾਠ ਮੈਂ ਡੇਲੀ ਕਰਨਾ ਹੀ ਕਰਨਾ, ਚਾਹੇ ਮੈਂ ਕਿਤੇ ਵੀ ਹੋਵਾਂ। ਤੇ ਕਹਿੰਦੇ ਇੱਕ ਦਿਨ ਕੀ ਹੋਇਆ ਵੀ ਮੇਰਾ ਪੇਪਰ ਸੀ ਕੋਈ ਤੇ ਮੈਂ ਪੰਜਾਬ ਤੋਂ ਬਾਹਰ ਗਿਆ ਸਾਂ, ਦਿੱਲੀ ਸਾਂ ਸ਼ਾਇਦ, ਦਿੱਲੀ ਦਾ ਦੱਸਿਆ ਉਹਨਾਂ ਨੇ, ਦਿੱਲੀ ਵਿੱਚ ਕਿਤੇ ਸੀ। ਕਿ ਕਹਿੰਦਾ ਮੈਂ ਜਦੋਂ ਉੱਥੇ ਗਿਆ ਤੇ ਮੈਂ ਉੱਥੇ ਸੁੱਤਾ ਤੇ ਮੈਨੂੰ ਸੁੱਤਿਆਂ ਨਾ ਤਾਂ ਕੋਈ ਨਜ਼ਰ ਆਇਆ, ਕੁਛ ਨਹੀਂ ਨਜ਼ਰ ਆਇਆ। ਇੱਕ ਪਰਛਾਵਾਂ ਜਿਹਾ ਸੁਪਨੇ ਦੇ ਵਿੱਚ ਮੈਂ ਖੜ੍ਹਾ ਆ ਤੇ ਕੰਧ ਤੇ ਪਰਛਾਵਾਂ ਪੈ ਰਿਹਾ ਤੇ ਉਹ ਪਰਛਾਵਾਂ ਬੋਲਦਾ ਮੈਨੂੰ ਕਹਿੰਦਾ ਵੀ ਤੂੰ ਬਾਣੀ ਪੜ੍ਹਿਆ ਕਰ, ਬਾਣੀ ਤੇਰਾ ਆਸਰਾ ਬਣੂਗੀ, ਬਾਣੀ ਤੈਨੂੰ ਸਹਾਰਾ ਦਊਗੀ। ਇੰਨੀ ਗੱਲ ਕਹੀ, ਮੇਰੀ ਅੱਖ ਖੁੱਲ੍ਹ ਗਈ। ਮੈਂ ਸੋਚਿਆ ਮਣਾ ਇਹ ਕਿਹੋ ਜਿਹਾ ਸੁਪਨਾ ਆਇਆ। ਉਸ ਤੋਂ ਬਾਅਦ 15 ਕੁ ਦਿਨ ਬੀਤੇ, ਘਰ ਆ ਗਿਆ ਮੈਂ। ਘਰੇ ਆ ਕੇ ਵੀ ਮੈਂ ਸਵੇਰੇ ਸਵੇਰ ਜਿੱਦਾਂ ਮਨੇ ਅੰਮ੍ਰਿਤ ਵੇਲੇ ਕਹਿੰਦਾ ਮੈਂ ਉੱਠਦਾ ਹੁੰਨਾ, ਕਹਿੰਦਾ ਮੈਂ ਉਸ ਦਿਨ ਨਾ ਥੋੜ੍ਹੀ ਜਿਹੀ ਘੇਸ ਮਾਰ ਲਈ, ਉੱਠਿਆ ਨਹੀਂ। ਕਹਿੰਦਾ ਸੁਪਨਾ ਫਿਰ ਮੈਨੂੰ ਉਵੇਂ ਹੀ ਆਇਆ ਵੀ ਉਵੇਂ ਇੱਕ ਪਰਛਾਵਾਂ ਕੰਧ ਤੇ ਪੈ ਰਿਹਾ ਤੇ ਮੈਨੂੰ ਕਹਿ ਰਿਹਾ ਵੀ ਤੂੰ ਬਾਣੀ ਪੜ੍ਹਿਆ ਕਰ, ਬਾਣੀ ਤੇਰਾ ਸਹਾਰਾ ਬਣੂਗੀ, ਬਾਣੀ ਤੈਨੂੰ ਆਸਰਾ ਦਊਗੀ। ਕਹਿੰਦਾ ਮੈਂ ਆਪਣੇ ਬਾਪੂ ਨਾਲ ਗੱਲ ਕੀਤੀ ਵੀ ਡੈਡੀ ਜੀ ਵੀ ਇੱਦਾਂ ਮੈਨੂੰ ਸੁਪਨਾ ਆਉਂਦਾ, ਕੀ ਕਾਰਨ ਹੋਊਗਾ? ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਇਹੀ ਕਹਿੰਦੇ ਆ ਕਿ ਬਾਣੀ ਪੜ੍ਹਿਆ ਕਰ, ਤੈਨੂੰ ਬਾਣੀ ਨੇ ਹੀ ਸੁੱਖ ਦੇਣਾ, ਬਾਣੀ ਤੇਰਾ ਸਹਾਰਾ ਬਣੂਗੀ। ਤੇ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਕਈ ਗੁਰਮੁਖਾਂ ਨੂੰ ਸੋਝੀ ਆ ਜਾਂਦੀ ਹੈ ਕਿ ਬਾਣੀ ਤੋਂ ਬਿਨਾਂ ਹੋਰ ਕੋਈ ਸਹਾਰਾ ਆਸਰਾ ਨਹੀਂ। ਜੇ ਸਾਡੇ ਘਰ ਕੋਈ ਦੁੱਖ ਆ ਗਿਆ ਤੇ ਬਾਣੀ ਦਾ ਪੱਲਾ ਫੜ ਲਈਏ, ਦੁੱਖ ਦੂਰ ਹੋ ਜਾਏਗਾ। ਬਾਣੀ ਤੋਂ ਬਿਨਾਂ ਖਾਲਸਾ ਜੀ ਦੁੱਖ ਪਰੇ ਨਹੀਂ ਹੋ ਸਕਦਾ। ਦੁੱਖ ਨਹੀਂ ਕਿਸੇ ਤੋਂ ਡਰਦਾ, ਕਿਸੇ ਕਰਮਕਾਂਡ ਤੋਂ ਨਹੀਂ ਡਰਦਾ, ਦੁੱਖ ਡਰਦਾ ਹੈ ਗੁਰੂ ਦੀ ਬਾਣੀ ਤੋਂ। ਜਿਹੜਾ ਗੁਰੂ ਦੀ ਬਾਣੀ ਪੜ੍ਹਦਾ ਹੈ, ਉਹਦੇ ਕੋਲੋਂ ਖਾਲਸਾ ਜੀ ਦੁੱਖ ਡਰ ਕੇ ਫਿਰ ਨਿਕਲਦਾ, ਦੁੱਖ ਨਿਕਲ ਜਾਂਦਾ, ਭੱਜ ਜਾਂਦਾ, ਨਾਸ ਹੋ ਜਾਂਦਾ, ਕਿਉਂਕਿ ਪੂਰਿਆਂ ਗੁਰਾਂ ਦੀ ਬਾਣੀ ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹਦਾ ਨਾਮ ਵਾਹਿਗੁਰੂ ਜੀ ਦਾ ਦੁੱਖਾਂ ਨੂੰ ਭੰਨਣ ਵਾਲਾ ਹੈ, ਮਾਰਨ ਵਾਲਾ ਹੈ, ਨਾਸ਼ ਕਰਨ ਵਾਲਾ ਹੈ। ਸੋ ਕਹਿੰਦਾ ਜਿਵੇਂ ਇੱਦਾਂ ਦੋ ਤਿੰਨ ਵਾਰੀ ਹੋਇਆ, ਮੇਰੇ ਫਾਦਰ ਸਾਹਿਬ ਨੇ ਮੈਨੂੰ ਸਮਝਾਉਣਾ ਕੀਤਾ ਵੀ ਮਹਾਰਾਜ ਇਹੀ ਤੈਨੂੰ ਕਹਿੰਦੇ ਆ ਵੀ ਬਾਣੀ ਜਿਹੜੀ ਆ, ਅਸਲ ਪੱਲਾ ਬਾਣੀ ਦਾ ਫੜ, ਬਾਣੀ ਤੈਨੂੰ ਜ਼ਿੰਦਗੀ ਵਿੱਚ ਸਹਾਰਾ ਦੇਵੇਗੀ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਸੇਵਾ ਕਰਦਾ ਸਾਂ। ਕਹਿੰਦਾ ਵੀ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਭਰਦਿਆਂ ਭਰਦਿਆਂ ਨਾ ਪਿੱਛੇ ਥੰਮ੍ਹ ਨਾਲ ਢੋਅ ਲਾ ਕੇ ਬੈਠਾ ਤੇ ਮੈਨੂੰ ਨੀਂਦ ਆ ਗਈ। ਕਹਿੰਦਾ ਨੀਂਦ ਆਈ, ਨੀਂਦ ਆਈ ਤੇ ਸੁਪਨੇ ਉਦੋਂ ਵੀ ਮੈਨੂੰ ਸੁਪਨਾ ਉਹੀ ਆ ਗਿਆ ਕਿ ਕਹਿੰਦਾ ਮੈਂ ਬੈਠਾ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਹੀ ਆ, ਸੁਪਨਾ ਉੱਦਾਂ ਹੀ ਆ ਰਿਹਾ ਤੇ ਪਰ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਵੀ ਮੈਨੂੰ ਇਹੀ ਆਵਾਜ਼ ਆ ਰਹੀ ਕਿ ਤੂੰ ਬਾਣੀ ਪੜ੍ਹਿਆ ਕਰ, ਬਾਣੀ ਤੇਰਾ ਸਹਾਰਾ ਬਣੂਗੀ, ਬਾਣੀ ਤੈਨੂੰ ਆਸਰਾ ਦੇਵੇਗੀ। ਕਹਿੰਦਾ ਵੀ ਮੈਂ ਬੜਾ ਹੈਰਾਨ ਵੀ ਇਹ ਕਿਉਂ, ਇੱਦਾਂ ਕਿਉਂ ਹੋਣ ਡਿਆ, ਵੀ ਇਹ ਕੀ ਚੱਕਰ ਆ, ਵੀ ਇਹ ਕਾਹਤੋਂ ਮੈਨੂੰ ਇਹ ਸੁਪਨਾ ਵਾਰ-ਵਾਰ ਆਉਂਦਾ। ਉਹ ਵੀਰ ਕਹਿੰਦਾ ਫਿਰ ਐਵੇਂ ਹੋਇਆ ਕਿ ਸਾਡੇ ਘਰਦਿਆਂ ਨੇ ਨਾ ਕਿਤੇ ਜਾਣਾ ਸੀ, ਮੈਰਿਜ ਤੇ ਵਿਆਹ ਜਾਣਾ ਸੀ, ਤੇ ਮੈਨੂੰ ਕਹਿੰਦੇ ਵੀ ਤੂੰ ਵੀ ਚੱਲ। ਤੇ ਮੈਂ ਉਹਨਾਂ ਨੂੰ ਆਖਿਆ ਵੀ ਨਹੀਂ, ਤੁਸੀਂ ਚਲੇ ਜਾਓ, ਤੇ ਮੈਂ ਤੇ ਅੱਜ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜੋੜਾ ਘਰ ਵਿੱਚ ਸੇਵਾ ਕਰਨੀ, ਤੁਸੀਂ ਚਲੇ ਜਾਓ, ਮੈਂ ਨਹੀਂ ਜਾਣਾ। ਤੇ ਮੇਰੇ ਫਾਦਰ ਸਾਹਿਬ, ਮੇਰੀ ਮਾਤਾ ਤੇ ਮੇਰੀ ਭੈਣ, ਅਸੀਂ ਚਾਰ ਹੀ ਜੀ ਸਾਂ ਦਾ ਪਰਿਵਾਰ ਦੇ ਵਿੱਚ, ਤੇ ਇਹ ਚਲੇ ਗਏ। ਰਸਤੇ ਵਿੱਚ ਵਾਹਿਗੁਰੂ ਜਾਣੇ ਕੀ ਖੇਡ ਬਣੀ, ਐਕਸੀਡੈਂਟ ਹੋਇਆ ਤੇ ਗੱਡੀ ਜਿਹੜੀ ਸੀ ਉਹ ਟਰੱਕ ਦੇ ਥੱਲੇ ਹੀ ਵੜ ਗਈ ਸੀ ਤੇ ਮੇਰੇ ਤਿੰਨੇ ਪਰਿਵਾਰ ਦੇ ਜੀਆਂ ਦੀ ਮੌਤ ਹੋ ਗਈ। ਮੈਂ ਇਕੱਲਾ ਰਹਿ ਗਿਆ। ਮੈਨੂੰ ਜਦੋਂ ਪਤਾ, ਮੈਂ ਫੋਨ ਲਾਵਾਂ ਸ਼ਾਮਾਂ ਵੇਲੇ ਤੇ ਮੈਨੂੰ ਪਤਾ ਲੱਗਾ ਜਦੋਂ ਵੀ ਇੱਦਾਂ ਹੋਇਆ, ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਜਾ ਕੇ ਵੇਖਿਆ ਤੇ ਤਿੰਨੇ ਜਿਹੜੇ ਪਰਿਵਾਰ ਦੇ ਜੀ ਮੁੱਕ ਚੁੱਕੇ ਸੀ। ਤੇ ਕਹਿੰਦੇ ਵੀ ਮੇਰਾ ਮਨ ਇੰਨਾ ਦੁਖੀ ਹੋਇਆ, ਮੈਂ ਬਹੁਤ ਰੋਇਆ, ਬੜਾ ਤੜਫਿਆ ਵੀ ਮੇਰਾ ਸਹਾਰਾ ਕੌਣ ਰਹਿ ਗਿਆ ਮਗਰ, ਵੀ ਕੋਈ ਸਹਾਰਾ ਨਹੀਂ ਰਿਹਾ। ਕਹਿੰਦਾ ਵੀ ਜਦੋਂ ਮੈਂ ਨਾ ਉੱਥੇ ਬੈਠਾ ਸਾਂ ਥਾਣੇ ਵਿੱਚ, ਵੀ ਸਾਰਾ ਕੁਝ ਹੋਣਾ ਸੀ, ਜਿਹੜਾ ਟਰੱਕ ਸੀ, ਜਿੱਦਾਂ ਸੀ, ਜੋ ਕੁਝ ਹੋਇਆ, ਕਿਵੇਂ ਐਕਸੀਡੈਂਟ ਹੋਇਆ। ਕਹਿੰਦਾ ਮੈਂ ਥਾਣੇ ਵਿੱਚ ਸਾਂ, ਉੱਥੇ ਬੈਠਿਆਂ ਬੈਠਿਆਂ ਨਾ ਮੈਂ ਇਹੋ ਗੱਲ ਕਵਾਂ, ਰੱਬਾ ਮੇਰਾ ਕੌਣ ਸਹਾਰਾ ਰਿਹਾ, ਮੇਰਾ ਕੌਣ ਰਿਹਾ। ਕਹਿੰਦਾ ਮੇਰੇ ਮਨ ਵਿੱਚ ਉਸੇ ਵੇਲੇ ਆਵਾਜ਼ ਆਈ, ਤੈਨੂੰ ਕਿਹਾ ਨਾ ਕਿ ਬਾਣੀ ਤੇਰਾ ਸਹਾਰਾ ਬਣੂਗੀ, ਬਾਣੀ ਤੇਰਾ ਆਸਰਾ ਬਣੂਗੀ, ਬਾਣੀ ਪੜ੍ਹਿਆ ਕਰ। ਮਹਾਰਾਜ ਦੀ ਐਡੀ ਕਿਰਪਾ ਮੇਰੇ ਤੇ ਹੋਈ, ਮੈਂ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਜੋ ਪਰਿਵਾਰ ਦੀ ਕਿਰਿਆ ਸੀ ਸਭ ਕੁਝ ਕਰਕੇ ਸਾਰੇ ਪਾਸਿਓਂ ਵਿਹਲਾ ਹੋ ਕੇ ਤੇ ਮਹਾਰਾਜ ਦੇ ਘਰ ਜਾਣ ਲੱਗ ਪਿਆ। ਉੱਥੇ ਬੈਠੇ ਰਹਿਣਾ, ਬਾਣੀ ਪੜ੍ਹਨੀ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ 2-2.5 ਮਹੀਨੇ ਇੱਦਾਂ ਹੀ ਕਦੇ ਦਰਬਾਰ ਸਾਹਿਬ ਪਰਿਕਰਮਾ 'ਚ ਰਹਿਣਾ, ਉੱਥੇ ਹੀ ਰਹਿ ਪੈਣਾ ਰਾਤ ਰਾਤ, 2-2 3-3 4-4 ਰਾਤਾਂ, 10-10 ਰਾਤਾਂ ਇੱਦਾਂ ਹੀ ਉੱਥੇ ਹੀ ਰਹਿਣਾ, ਉੱਥੇ ਹੀ ਬਾਅਦ ਜਾਪ ਕਰਨਾ, ਪਾਠ ਕਰਨਾ। ਉਹ ਬਾਣੀ ਨੇ ਮੇਰੇ ਤੇ ਇੰਨਾ ਅਸਰ ਕੀਤਾ, ਥੋੜ੍ਹੇ ਜਿਹੇ ਚਿਰ ਵਿੱਚ ਹੀ ਮੈਨੂੰ ਉਹ ਪਰਿਵਾਰ ਦਾ ਦੁੱਖ ਵਿਛੋੜਾ ਭੁੱਲ ਗਿਆ। ਥੋੜ੍ਹੇ ਚਿਰ ਵਿੱਚ ਹੀ ਸਭ ਕੁਝ ਹੌਲੀ ਹੌਲੀ ਭੁੱਲਣ ਲੱਗ ਪਿਆ। ਉਹ ਮਹਾਰਾਜ ਮੈਨੂੰ ਵਿਖਾਉਂਦੇ ਸੀ। ਮਹਾਰਾਜ ਦੀ ਮੈਂ ਸੇਵਾ, ਸੱਚੇ ਪਾਤਸ਼ਾਹ ਦੇ ਦਰ ਸੰਗਤ ਦੀ ਸੇਵਾ, ਮਹਾਰਾਜ ਮੈਨੂੰ ਆਪਣੇ ਦਰ ਤੇ ਸੇਵਾ ਬਖਸ਼ਦੇ ਸੀ। ਮੈਂ ਜਿਹੜੀ ਉਹ ਸੇਵਾ ਕਰਦਾ ਸਾਂ ਤੇ ਉਹਦੇ ਪਰਥਾਏ ਮਹਾਰਾਜ ਮੈਨੂੰ ਸਮਝਾਉਂਦੇ ਸੀ ਵੀ ਤੇਰੇ ਉੱਤੇ ਆਹ ਸਮਾਂ ਆਉਣ ਵਾਲਾ। ਸ਼ਹੀਦ ਸਿੰਘ ਮੈਨੂੰ ਸਮਾਂ ਉਹ ਵਿਖਾਉਂਦੇ ਸੀ, ਤੇਰੇ ਤੇ ਆਹ ਖੇਡ ਆਉਣ ਵਾਲੀ। ਫਿਰ ਉਹ ਵੀਰ ਦੱਸਦਾ ਕਿ ਇੱਕ ਦਿਨ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਿੱਥੇ ਜਿੱਧਰ ਕੜਾਹ ਪ੍ਰਸ਼ਾਦ ਮਿਲਦਾ, ਉੱਧਰਲੇ ਪਾਸੇ ਨਾ ਬੈਠਾ ਸਾਂ ਢੋ ਲਾ ਕੇ ਤੇ ਜਾਪ ਕਰਦਾ ਸਾਂ, ਅੰਦਰੋਂ ਅੰਦਰੀ ਸਿਮਰਨ ਕਰਦਾ ਸਾਂ, ਵਾਹਿਗੁਰੂ ਵਾਹਿਗੁਰੂ। ਕਹਿੰਦਾ ਮੇਰੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲੀਆਂ ਸੀ, ਪੂਰੀਆਂ ਬੰਦ ਨਹੀਂ ਸੀ, ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲੀਆਂ ਸੀ। ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੇ ਨਿਸ਼ਾਨ ਸਾਹਿਬ ਆ, ਉੱਥੇ ਮੈਨੂੰ ਝਲਕਾਰੇ ਵੱਜੇ ਕਿ ਫੌਜ ਖਲੋਤੀ ਆ ਤੇ ਮੇਰੇ ਵੱਲ ਨੂੰ ਮੁੱਖ ਕਰਕੇ ਹੱਸ ਰਹੀ ਹੈ। ਕਹਿੰਦਾ ਜਦੋਂ ਮੈਂ ਪੂਰੀਆਂ ਅੱਖਾਂ ਖੋਲੀਆਂ ਤੇ ਕੁਝ ਵੀ ਨਹੀਂ ਸੀ। ਫਿਰ ਕਹਿੰਦੇ 2-4 ਦਿਨਾਂ ਬਾਅਦ ਇਦਾਂ ਹੋਇਆ। ਫਿਰ ਮੈਨੂੰ ਉਹ ਪਤਾ ਲੱਗਾ ਵੀ ਉਹ ਜਿਹੜੀ ਆਵਾਜ਼ ਸੀ ਉਹ ਫੌਜਾਂ ਦੀ ਆਵਾਜ਼ ਸੀ, ਫੌਜਾਂ ਹੀ ਮੈਨੂੰ ਸਮਝਾ ਰਹੀਆਂ ਸੀ। ਵੇਖੋ ਖਾਲਸਾ ਜੀ, ਕਿੱਡਾ ਵੱਡਾ ਉਹ ਵੀਰ ਦਾ ਕਰਮ ਹੋਊਗਾ, ਕੋਈ ਖੇਡ ਹੋਊਗੀ ਜਿਨ੍ਹਾਂ ਨੂੰ ਫੌਜਾਂ ਉਹਨਾਂ ਦੇ ਘਰ ਵਾਪਰਨ ਵਾਲੀ ਘਟਨਾ ਤੋਂ ਪਹਿਲਾਂ ਹੀ ਕਹਿ ਰਹੀਆਂ ਕਿ ਬਾਣੀ ਪੜ੍ਹਿਆ ਕਰ, ਬਾਣੀ ਤੇਰਾ ਸਹਾਰਾ ਤੇ ਆਸਰਾ ਬਣੂਗੀ। ਅਚੰਭੇ ਵਾਲੀ ਗੱਲ ਲੱਗਦੀ ਹੈ ਨਾ ਇਹ ਚੀਜ਼ਾਂ, ਕਿ ਕਿਵੇਂ ਇਹ ਚੀਜ਼ਾਂ ਵਰਤਦੀਆਂ, ਜਿਨ੍ਹਾਂ ਦੇ ਨਾਲ ਵਰਤਦੀਆਂ ਖਾਲਸਾ ਜੀ ਉਹਨਾਂ ਨੂੰ ਹੀ ਇਹ ਪਤਾ, ਤੇ ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਕੀ ਪਤਾ। ਸਾਡੇ ਵਰਗੇ ਤੇ ਤਰਕ ਵੀ ਕਰ ਦਿੰਦੇ ਵੀ ਪਤਾ ਨਹੀਂ ਇਹ ਗੱਲ ਸੱਚੀ ਹੈ ਕਿ ਝੂਠੀ ਹੈ, ਪਰ ਖਾਲਸਾ ਜੀ ਜਿਨ੍ਹਾਂ ਦੇ ਨਾਲ ਹੁੰਦੀਆਂ ਉਹ ਭਾਈ ਇਹਨੂੰ ਸੱਚ ਕਰਕੇ ਜਾਣਦੇ। ਦਾਸਰਾ ਇਹਨਾਂ ਨੂੰ ਸੱਚ ਕਰਕੇ ਇਸ ਕਰਕੇ ਜਾਣਦਾ ਕਿਉਂਕਿ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਮਾਤਾ ਸਾਹਿਬ ਦੇਵਾਂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਚੀਜ਼ਾਂ ਦਾਸਰੇ ਨਾਲ ਹੋਈਆਂ ਵੀ ਆ, ਵੇਖੀਆਂ ਵੀ ਆ। ਸੋ ਇਸ ਕਰਕੇ ਕਈ ਗੁਰਮੁਖ ਪਿਆਰਿਆਂ ਦਾ ਸੰਗ ਵੀ ਇਹੋ ਜਿਹਿਆਂ ਦਾ ਹੋਇਆ, ਇਸ ਕਰਕੇ ਇਹ ਗੱਲਾਂ ਸਾਰੀਆਂ ਜੋ ਵੀ ਕੁਝ ਹੈ ਖਾਲਸਾ ਜੀ ਸੱਚ ਹੀ ਹੈ, ਝੂਠ ਕੁਛ ਵੀ ਨਹੀਂ। ਵਾਹਿਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ ਇਸ ਧਰਤੀ ਉੱਤੇ, ਖੰਡ ਬ੍ਰਹਮੰਡ ਵਿੱਚ ਹਾਜ਼ਰ ਨਾਜ਼ਰ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਇਹ ਖੇਡਾਂ ਵਰਤਣੀਆਂ ਆਮ ਜਿਹੀ ਗੱਲ ਹੈ, ਪਰ ਖਾਲਸਾ ਜੀ ਸਾਡੇ ਨਾਲ ਵਰਤਦੀਆਂ ਨਹੀਂ ਨਾ, ਇਸ ਕਰਕੇ ਸਾਨੂੰ ਝੂਠੀਆਂ ਲੱਗਦੀਆਂ, ਪਰ ਜਿਨ੍ਹਾਂ ਨਾਲ ਵਰਤਦੀਆਂ ਉਹਨਾਂ ਨਾਲ ਇਹ ਸੱਚੀਆਂ ਹੁੰਦੀਆਂ। ਫਿਰ ਉਹ ਵੀਰ ਕਹਿੰਦਾ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਨੂੰ ਬਹੁਤ ਛੇਤੀ ਬਾਣੀ ਕੰਠ ਹੋਣ ਲੱਗ ਪਈ। ਮੈਂ ਜਪਜੀ ਸਾਹਿਬ, ਜਾਪ ਸਾਹਿਬ, ਹੌਲੀ ਹੌਲੀ ਬਾਣੀਆਂ, ਸੁਖਮਨੀ ਸਾਹਿਬ ਬਹੁਤ ਛੇਤੀ ਕੰਠ ਹੋਣ ਲੱਗ ਪਈ। ਜਦੋਂ ਬਾਣੀ ਦਾ ਹੀ ਪੱਲਾ ਫੜ ਲਿਆ, ਫਿਰ ਉਹ ਵੀਰ ਕਹਿੰਦਾ ਜਿਹੜਾ ਮੈਂ ਪੇਪਰ ਦਿੱਤਾ ਸੀ, ਮੈਨੂੰ ਵਧੀਆ ਮੇਰੀ ਜੌਬ ਮਿਲ ਗਈ। ਪਹਿਲਾਂ ਮੈਂ ਉੱਥੇ ਰਿਹਾ ਤੇ ਫਿਰ ਥੋੜ੍ਹੇ ਜਿਹੇ ਮਹੀਨਿਆਂ ਬਾਅਦ ਪੰਜਾਬ ਆ ਗਿਆ, ਇੱਥੇ ਸੋਹਣੀ ਜੌਬ ਮਿਲ ਗਈ। ਫਿਰ ਮੈਂ ਉਹ ਛੱਡ ਕੇ ਆਪਣਾ ਕੰਮ ਕਾਜ ਘਰੇ ਜਿਹੜੀ ਖੇਤੀਬਾੜੀ ਸੀ ਉਹ ਕਰਨ ਲੱਗ ਪਿਆ ਵੀ ਮੈਂ ਇਕੱਲਾ ਤਾਂ ਹੈਗਾ ਤੇ ਅਗਾਂਹ ਜਦੋਂ ਵਿਆਹ ਹੋਊਗਾ ਫਿਰ ਪਰਿਵਾਰ ਜਿਹੜਾ ਖੇਤੀ ਤੋਂ ਹੀ ਸਹੀ, ਕੀ ਕਰਨਾ ਕਿਤੇ ਜਾ ਕੇ। ਗੁਰੂ ਸਾਹਿਬ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ, ਬਾਬਾ ਨੋਹ ਸਿੰਘ ਸਾਹਿਬ ਦੀ ਕਿਰਪਾ ਸਦਕਾ ਵੀਰ ਕਹਿੰਦਾ ਵੀ ਮੇਰਾ ਉਹ ਜਿਹੜਾ ਦੁੱਖ ਸੀ ਮਾਂ ਪਿਓ ਦੇ ਜਾਣ ਦਾ, ਵੀ ਕਿੱਡਾ ਤਗੜਾ ਦੁੱਖ ਹੁੰਦਾ ਜਿਹਦਾ ਪਰਿਵਾਰ ਦੇ ਸਾਰੇ ਜੀਅ ਚਲੇ ਜਾਣ, ਪਰ ਮਹਾਰਾਜ ਦੀ ਬਾਣੀ ਨੇ ਮੈਨੂੰ ਆਸਰਾ ਦਿੱਤਾ, ਮੈਨੂੰ ਕਦੇ ਯਾਦ ਨਹੀਂ ਆਉਣ ਦਿੱਤੀ। ਕਦੇ ਮੇਰੇ ਅੰਦਰ ਉਹ ਜਿਹੜਾ ਮੈਂ ਘਰੇ ਜਾ ਕੇ ਇਕੱਲੇ ਨੇ ਸੌਣਾ, ਮੈਨੂੰ ਯਾਦ ਨਹੀਂ ਸੀ ਆਉਂਦੀ ਹੁੰਦੀ। ਮੈਂ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ, ਜਾਪ ਸ੍ਰੀ ਸੁਖਮਨੀ ਸਾਹਿਬ ਦਾ ਕਰ ਲੈਣਾ, ਜਪਜੀ ਸਾਹਿਬ ਦੇ ਪਾਠ ਕਰ ਲੈਣਾ। ਬਾਣੀ ਨੇ ਐਸਾ ਸਹਾਰਾ ਦਿੱਤਾ ਕਿ ਉਹਨਾਂ ਦੀ ਯਾਦ ਵੀ ਮੇਰੇ ਮਨ ਵਿੱਚ, ਚਿੱਤ ਵਿੱਚ ਨਹੀਂ ਆਈ। ਸੋ ਖਾਲਸਾ ਜੀ ਮਹਾਰਾਜ ਇੱਦਾਂ ਸਹਾਈ ਹੁੰਦੇ, ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।